ਸੱਚੀਂ ਪੁੱਛਦੇ ਓ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦੀ, ਬਸੰਤ ਕੌਰ ਨੇ ਸਿਰ ਫੇਰਦਿਆਂ ਕਿਹਾ। ਉਂਜ ਤਾਂ ਮੈਨੂੰ ਛੱਡ ਛੱਡਿਆ ਈ, ਲੱਖਾ ਸਿੰਘ ਨੇ ਬੜੀ ਗੁੱਝੀ ਟਕੋਰ ਲਾਈ। ਬਸੰਤ ਕੌਰ ਨੇ ਲੱਖਾ ਸਿੰਘ ਦੀਆਂ ਅੱਖਾਂ ਵਿੱਚ ਤੱਕਿਆ ਤੇ ਚੋਖਾ ਚਿਰ ਤੱਕਦੀ ਰਹਿ ਗਈ। ਉਸ ਦੀ ਨਜ਼ਰ ਵਿੱਚ ਕੁਝ ਸੀ ਜਿਸ ਦੀ ਸ਼ਬਦਾਂ ਰਾਹੀਂ ਵਿਆਖਿਆ ਨਹੀਂ ਕੀਤੀ ਜਾ ਸਕਦੀ। ਕੁਝ ਚਿਰ ਪਿੱਛੋਂ ਉਹਨੇ ਨੀਵੀਂ ਪਾ ਕੇ ਪਹਿਲਾਂ ਨਾਲੋਂ ਵੀ ਦੂਣੀ ਦ੍ਰਿੜਤਾ ਨਾਲ ਕਿਹਾ, ਨਹੀਂ, ਮੈਂ ਤੁਹਾਨੂੰ ਕੱਲਿਆਂ ਨੂੰ ਛੱਡ ਕੇ ਨਹੀਂ ਜਾ ਸਕਦੀ। ਸਵਰਨੀ ਤਿੰਨਾਂ ਬੱਚਿਆਂ ਨੂੰ ਨਾਲ ਲੈ ਕੇ ਪੇਕੇ ਚਲੀ ਗਈ। ਬਸੰਤ ਕੌਰ ਲੱਖਾ ਸਿੰਘ ਦੀ ਸੇਵਾ ਵਾਸਤੇ ਘਰ ਰਹਿ ਗਈ, ਪਰ ਉਹਨੇ ਸਵਰਨੀ ਦੀ ਗੈਰ ਹਾਜ਼ਰੀ ਵਿੱਚ ਵੀ ਪਤੀ ਨਾਲ ਬਹੁਤਾ ਨੇੜ ਵਧਾਉਣ ਦਾ ਯਤਨ ਨਾ ਕੀਤਾ। ਉਹ ਸੱਚੇ ਦਿਲ ਨਾਲ ਸੇਵਾ ਕਰ ਰਹੀ ਸੀ। ਡਾਕਟਰ ਦੇ ਦੱਸੇ ਅਨੁਸਾਰ ਉਹ ਨਲਕੇ ਦਾ ਪਾਣੀ ਉਬਾਲ ਕੇ ਪੀਂਦੀ ਤੇ ਪਤੀ ਨੂੰ ਦਿੰਦੀ। ਰੋਟੀ ਤੇ ਦਾਲ ਭਾਜੀ ਗਰਮ-ਗਰਮ ਖੁਆਉਂਦੀ। ਘਰ ਵਿੱਚ ਉਹ ਅੱਗੇ ਨਾਲੋਂ ਵੀ ਵਧੇਰੇ ਸਫਾਈ ਰੱਖਦੀ ਤੇ ਦੋਵੇਂ ਵੇਲੇ ਲਾਲ ਦਵਾਈ ਦਾ ਸਾਰੇ ਵਿਹੜੇ ਵਿੱਚ ਛਿੜਕਾਅ ਕਰਦੀ। ਰਾਤ ਨੂੰ ਗਰਮ-ਗਰਮ ਦੁੱਧ ਅੱਖਾਂ ਦੇ ਸਾਹਮਣੇ ਪਤੀ ਨੂੰ ਪਿਆ ਕੇ ਮੁੜਦੀ। ਲੱਖਾ ਸਿੰਘ ਦਾ ਮੰਜਾ ਕੋਠੇ ਉੱਤੇ ਚੁਬਾਰੇ ਦੇ ਬੂਹੇ ਅੱਗੇ ਹੁੰਦਾ ਤੇ ਬਸੰਤ ਕੌਰ ਵਸੋਂ ਵਾਲੇ ਕਮਰੇ ਦੇ ਸਾਹਮਣੇ ਵਿਹੜੇ ਵਿੱਚ ਸੌਂਦੀ। ਇੱਕ ਰਾਤ ਬਸੰਤ ਕੌਰ ਦੁੱਧ ਪਿਆਉਣ ਗਈ ਤਾਂ ਲੱਖਾ ਸਿੰਘ ਸੌਣ ਦਾ ਬਹਾਨਾ ਕਰਕੇ ਕੇਸਲ ਵੱਟ ਕੇ ਪਿਆ ਰਿਹਾ। ਲਓ, ਦੁੱਧ ਪੀ ਲਓ, ਬਸੰਤ ਕੌਰ ਨੇ ਨਿੱਤ ਵਾਂਗ ਕਿਹਾ। ਲੱਖਾ ਸਿੰਘ ਬਿਨਾਂ ਹਿੱਲਿਆਂ-ਜੁੱਲਿਆਂ ਪਿਆ ਰਿਹਾ, ਜਿਵੇਂ ਉਹਨੇ ਨੀਂਦ ਵਿੱਚ ਸੁਣਿਆ ਹੀ ਨਾ ਹੋਵੇ। ਦੁੱਧ ਠੰਡਾ ਹੋ ਜਾਏਗਾ, ਪੀ ਲਓ ਉੱਠ ਕੇ, ਬਸੰਤ ਕੌਰ ਨੇ ਜ਼ਰਾ ਉੱਚੀ ਕਿਹਾ। ਉਹ ਸਮਝ ਗਈ ਸੀ ਕਿ ਲੱਖਾ ਸਿੰਘ ਸੁੱਤਾ ਹੋਇਆ ਨਹੀਂ, ਸੌਣ ਦਾ ਬਹਾਨਾ ਕਰ ਰਿਹਾ ਹੈ। ਮਜਬੂਰ ਹੋ ਕੇ ਲੱਖਾ ਸਿੰਘ ਖੰਗੂਰਾ ਮਾਰ ਕੇ ਉੱਠ ਬੈਠਾ। ਉਹਨੇ ਦੁੱਧ ਦਾ ਗਲਾਸ ਫੜ ਲਿਆ। ਦੂਜੇ ਹੱਥ ਨਾਲ ਉਹਨੇ ਬਸੰਤ ਕੌਰ ਦਾ ਹੱਥ ਫੜ ਕੇ ਕਿਹਾ, ਨਾਮੇ ਦੀ ਮਾਂ, ਕੀ ਤੂੰ ਸਾਰੀ ਉਮਰ ਮੈਨੂੰ ਮਾਫ਼ ਨਹੀਂ ਕਰੇਂਗੀ? ਕਿਹਾ ਨਹੀਂ ਜਾ ਸਕਦਾ ਕਿ ਇਹ ਸ਼ਬਦ ਲੱਖਾ ਸਿੰਘ ਨੇ ਸੱਚੇ ਦਿਲੋਂ ਕਹੇ ਸਨ ਜਾਂ ਉਹਦੇ ਅੰਦਰੋਂ ਵੀ ਉਹ ਮਰਦ ਬੋਲ ਰਿਹਾ ਸੀ ਜੋ ਜੁੱਗਾਂ ਤੋਂ ਇਹੋ ਜਿਹੇ ਸ਼ਬਦਾਂ ਨਾਲ ਇਸਤਰੀ ਨੂੰ ਧੋਖਾ ਦਿੰਦਾ ਆਇਆ ਹੈ। ਤੁਹਾਡੇ ਨਾਲ ਮੈਨੂੰ ਕੋਈ ਗਿਲਾ ਨਹੀਂ, ਮੈਂ ਨਾਰਾਜ਼ ਹੀ ਨਹੀਂ ਤਾਂ ਮਾਫ਼ੀ ਕਿਸ ਗੱਲ ਦੀ? ਤੁਹਾਨੂੰ ਮੇਰੇ 'ਤੇ ਕੁਝ ਤਰਸ ਆਉਂਦਾ ਏ ਤਾਂ ਮੈਨੂੰ ਮੇਰੇ ਹਾਲ 'ਤੇ ਰਹਿਣ ਦਿਓ। ਦੱਬੀ ਅੱਗ ਨੂੰ ਨਾ ਫੋਲੋ। ਹੋਰ 10 ਦਿਨਾਂ ਨੂੰ ਸਵਰਨੀ ਆ ਹੀ ਜਾਏਗੀ। ਮੈਂ ਜਿਵੇਂ ਹਾਂ ਖੁਸ਼ ਹਾਂ। ਤੁਸੀਂ ਮੇਰੀਆਂ ਅੱਖਾਂ ਸਾਹਮਣੇ ਜਿਉਂਦੇ ਰਹੋ, ਬੱਸ ਦੀਂਹਦੇ ਰਹੋ। ਬਸੰਤ ਕੌਰ ਨੇ ਇੰਨੀ ਗੰਭੀਰਤਾ ਨਾਲ ਇਹ ਵਾਕ ਕਹੇ ਕਿ ਲੱਖਾ ਸਿੰਘ ਤੋਂ ਅੱਗੋਂ ਕੁਝ ਨਾ ਕਿਹਾ ਗਿਆ। ਉਹਨੇ ਬਸੰਤ ਕੌਰ ਦਾ ਹੱਥ ਛੱਡ ਦਿੱਤਾ। ਕਿੰਨਾ ਚਿਰ ਉਹ ਗਲਾਸ ਵੱਲ ਵੇਂਹਦਾ ਰਿਹਾ। ਪੀ ਲਵੋ, ਠੰਡਾ ਹੋ ਜਾਵੇਗਾ। ਡਾਕਟਰ ਆਂਹਦਾ ਸੀ ਕੋਈ ਚੀਜ਼ ਠੰਡੀ ਕਰਕੇ ਨਹੀਂ ਖਾਣੀ ਪੀਣੀ।
ਲੱਖਾ ਸਿੰਘ ਨੇ ਦੁੱਧ ਪੀ ਲਿਆ। ਗਲਾਸ ਫੜਾਉਂਦਿਆਂ ਉਹਨੇ ਉਸੇ ਤਰ੍ਹਾਂ ਨੀਵੀਂ ਪਾਈ ਕਿਹਾ, ਅੱਜ ਇੱਥੇ ਬਿਸਤਰਾ ਲੈ ਆ। ਉਹਦੇ ਵਿੱਚ ਹਿੰਮਤ ਨਹੀਂ ਸੀ ਕਿ ਉਹ ਬਸੰਤ ਕੌਰ ਦੀਆਂ ਅੱਖਾਂ ਵਿੱਚ ਦੁਬਾਰਾ ਤੱਕ ਸਕੇ। ਮੇਰੇ ਮੂੰਹੋਂ ਨਾਂਹ ਨਾ ਕਢਾਓ, ਜਿੱਦਣ ਮੇਰਾ ਦਿਲ ਮੰਨੇਗਾ ਮੈਂ ਆਪੇ ਆ ਜਾਵਾਂਗੀ। ਬਸੰਤ ਕੌਰ ਦੀ ਆਵਾਜ਼ ਡਾਢੇ ਗ਼ਮ ਵਿੱਚ ਡੁੱਬੀ ਹੋਈ ਸੀ। ਮਰਜ਼ੀ ਤੇਰੀ, ਆਖ ਕੇ ਲੱਖਾ ਸਿੰਘ ਲੰਮਾ ਪੈ ਗਿਆ। ਬਸੰਤ ਕੌਰ ਫਿਰ ਵੀ ਉਸੇ ਤਰ੍ਹਾਂ ਅਹਿੱਲ ਖੜ੍ਹੀ ਰਹੀ। ਉਹ ਕੁਝ ਕਹਿਣਾ ਚਾਹੁੰਦੀ ਸੀ, ਪਰ ਗੱਲ ਉਹਦੇ ਬੁੱਲ੍ਹਾਂ 'ਤੇ ਆ ਕੇ ਰੁਕ ਜਾਂਦੀ ਸੀ। ਹਾਂ, ਸੰਗਦੀ ਕਿਹੜੀ ਗੱਲੋਂ ਏ? ਆਖ ਜੋ ਕੁਝ ਤੇਰੇ ਦਿਲ ਵਿੱਚ ਏ। ਲੱਖਾ ਸਿੰਘ ਉਹਦੇ ਦਿਲ ਦੀ ਨਹੀਂ ਸੀ ਸਮਝ ਸਕਿਆ, ਪਰ ਉਹਨੇ ਕਹਿਣ ਵਾਸਤੇ ਉਸ ਨੂੰ ਉਤਸ਼ਾਹ ਜ਼ਰੂਰ ਦਿੱਤਾ। ਵੇਖੋ ਨਾ, ਸੂਬਾ ਸਾਰੀ ਉਮਰ ਆਪਣੇ ਘਰ ਕਮਾਉਂਦਾ ਮਰ ਗਿਆ ਏ, ਲੱਛੋ ਦਾ ਬੁਰਾ ਹਾਲ ਏ। ਘਰ ਖਾਣ ਨੂੰ ਨਹੀਂ ਡੰਗਦਾ। ਇੱਕ ਤਾਂ ਉਹਨੂੰ ਬੁਲਾ ਕੇ ਮਣ ਦਾਣੇ ਦੇ ਦਿਓ ਤੇ। ਬਸੰਤ ਕੌਰ ਕਹਿੰਦੀ ਕਹਿੰਦੀ ਕੁਝ ਸੋਚ ਕੇ ਰੁਕ ਗਈ। ਚੁੱਪ ਕਿਉਂ ਕਰ ਗਈ ਏਂ? ਸਾਰੀ ਗੱਲ ਕਹਿ ਦੇ। ਇਹ ਓਪਰਿਆਂ ਵਾਲਾ ਵਰਤਾਓ ਮੈਨੂੰ ਪਸੰਦ ਨਹੀਂ। ਸੂਬੇ ਨੂੰ ਪਿਛਲਾ ਖਾਧਾ ਪੀਤਾ ਬਖ਼ਸ਼ ਦਿਓ ਤੇ ਅਗਾਂਹ ਉਹਦਾ ਮੁੰਡਾ ਵਾਗੀ ਰੱਖ ਲਵੋ। ਉਹਨੂੰ ਹਰ ਮਹੀਨੇ ਮਣ ਪੱਕੇ ਦਾਣੇ ਦੇ ਦਿਆ ਕਰਿਓ। ਬਸੰਤ ਕੌਰ ਨੂੰ ਡਰ ਸੀ ਕਿ ਉਹਦਾ ਪਤੀ ਕਿਤੇ ਸੂਬੇ ਦਾ ਕਰਜ਼ਾ ਉਹਦੇ ਪੁੱਤਰਾਂ ਤੋਂ ਵੀ ਨਾ ਵਸੂਲਦਾ ਰਹੇ। ਮਣ ਪੱਕੇ ਮਹੀਨੇ ਦੇ ਬਹੁਤੇ ਨਹੀਂ? ਲੱਖਾ ਸਿੰਘ ਸਮਝਦਾ ਸੀ ਕਿ ਹੋਰ ਵਾਗੀ ਇਸ ਤੋਂ ਅੱਧਿਆਂ 'ਤੇ ਵੀ ਮਿਲ ਸਕਦਾ ਹੈ। ਕੋਈ ਬਹੁਤੇ ਨਹੀਂ, ਤੁਹਾਡਾ ਪੁੰਨ ਹੋਵੇਗਾ, ਆਪਣੇ ਸਿਰ ਸਦਕਾ। ਹੱਛਾ, ਆਪੇ ਬੁਲਾ ਕੇ ਉਹਨੂੰ ਦੇ ਦੇਵੀਂ। ਲੱਖਾ ਸਿੰਘ ਨੇ ਉਹਦਾ ਮਾਣ ਰੱਖਣ ਵਾਸਤੇ ਮਨਜ਼ੂਰੀ ਦੇ ਦਿੱਤੀ। ਨਹੀਂ, ਤੁਹਾਡੇ ਹੱਥੋਂ ਦੁਆਉਣੇ ਨੇ, ਕਾਲਕ ਦਾਸਣੀ ਅਸੀਸਾਂ ਦੇਵੇਗੀ। ਚੰਗਾ, ਜਿਵੇਂ ਤੇਰੀ ਮਰਜ਼ੀ। ਬਸੰਤ ਕੌਰ ਫੇਰ ਵੀ ਉਵੇਂ ਖੜ੍ਹੀ ਰਹੀ। ਦੋਹਾਂ ਹੱਥਾਂ ਵਿੱਚ ਉਹ ਖਾਲੀ ਗਲਾਸ ਨੂੰ ਪਲੋਸ ਰਹੀ ਸੀ। ਹੋਰ ਕੁਝ ਕਹਿਣਾ ਏ? ਹਾਂ। ਫਿਰ ਤੂੰ ਸੰਗਦੀ ਕਿਹੜੀ ਗੱਲੋਂ ਏ? ਮੈਂ ਹੁਣ ਓਪਰਾ ਤਾਂ ਨਹੀਂ ਹੋ ਗਿਆ? ਲੱਖਾ ਸਿੰਘ ਨੇ ਬੜੇ ਮਰੋੜੇ ਨਾਲ ਕਿਹਾ। ਵੇਖੋ ਨਾ, ਮੇਰਾ ਦਿਲ ਬੜਾ ਡਰਿਆ ਹੋਇਆ ਏ। ਪਿੰਡ 'ਤੇ ਜਿਹੜੀ ਹਨੇਰੀ ਝੁੱਲੀ ਹੋਈ ਏ, ਗੁਰੂ ਮਹਾਰਾਜ ਮਿਹਰ ਕਰਨ। ਮੇਰੇ ਕੋਲ 100 ਰੁਪਈਆ ਪਿਆ ਏ, ਇਹ ਤੁਹਾਡੇ ਦਿੱਤੇ ਹੀ ਇੱਕ ਇੱਕ ਦੋ ਦੋ ਕਰਕੇ ਜੋੜੇ ਨੇ, ਉਹ ਲੈ ਜਾਓ ਭਲਕੇ। ਇੱਕ ਤਾਂ ਡਾਕਟਰ ਨੂੰ ਲਿਆ ਕੇ ਸਾਰੇ ਪਿੰਡ ਨੂੰ ਟੀਕੇ ਕਰਾ ਦਿਓ ਤੇ ਦੂਜੇ ਜਿਨ੍ਹਾਂ ਦੇ ਹੱਥ ਪੱਲੇ ਕੁਝ ਨਹੀਂ, ਉਹਨਾਂ ਨੂੰ ਦਵਾਈ ਮੁਫ਼ਤ ਲਿਆ ਦਿਓ। ਇੰਨੇ ਨਾਲ ਨਾ ਸਰੇ ਤਾਂ ਕੁਝ ਪੱਲਿਓਂ ਪਾ ਦਿਓ, ਤੁਹਾਡਾ ਪੁੰਨ ਹੋਵੇਗਾ। ਫੇਰ ਤੂੰ ਖੁਸ਼ ਏਂ? ਹਾਂ, ਬਸੰਤ ਕੌਰ ਨੇ ਅਬੋਲ ਬਾਲਕ ਵਾਂਗ ਛੋਟਾ ਜਿਹਾ ਉੱਤਰ ਦਿੱਤਾ। ਹੱਛਾ, ਸਵੇਰੇ ਸਭ ਕੁਝ ਹੋ ਜਾਵੇਗਾ। ਬਸੰਤ ਕੌਰ ਨੇ ਝੁੱਕ ਕੇ ਪਤੀ ਦੇ ਪੈਰੀਂ ਹੱਥ ਲਾਇਆ ਤੇ ਸਹਿਜ-ਸਹਿਜ ਪਿਛਾਂਹ ਮੁੜ ਪਈ। ਉਸ ਵੇਲੇ ਉਹਦੀਆਂ ਅੱਖਾਂ ਵਿੱਚੋਂ ਹੰਝੂ ਪਰਲ-ਪਰਲ ਵਹਿ ਰਹੇ ਸਨ, ਪਰ ਉਹਦਾ ਮਨ ਸ਼ਾਂਤ ਸੀ।
ਇੱਕ ਵਾਰ ਲੱਖਾ ਸਿੰਘ ਦੇ ਦਿਲ ਵਿੱਚ ਆਈ ਕਿ ਉਹ ਬਸੰਤ ਕੌਰ ਨੂੰ ਬਾਹੋਂ ਫੜ ਕੇ ਬਹਾ ਲਵੇ, ਜਾਣ ਨਾ ਦੇਵੇ, ਪਰ ਫਿਰ ਉਹਦੇ ਮਰਦਊਪੁਣੇ ਨੇ ਉਹਨੂੰ ਰੋਕ ਦਿੱਤਾ। "ਕਾਹਲਾ ਨਾ ਪੌ, ਅੱਜ ਉਹ ਆਪੇ ਆਵੇਗੀ।" ਸਾਰੀ ਰਾਤ ਲੱਖਾ ਸਿੰਘ ਬਸੰਤ ਕੌਰ ਦੀ ਉਡੀਕ ਵਿੱਚ ਜਾਗਦਾ ਰਿਹਾ, ਪਰ ਉਹ ਨਾ ਆਈ। ਸੁੱਤੀ ਬਸੰਤ ਕੌਰ ਵੀ ਨਹੀਂ। ਉਹਦੀ ਸਾਰੀ ਰਾਤ ਗੁਰੂ ਮਹਾਰਾਜ ਅੱਗੇ ਅਰਦਾਸਾਂ ਕਰਦਿਆਂ ਲੰਘ ਗਈ। ਸਵੇਰੇ ਉੱਠਦਿਆਂ ਬਸੰਤ ਕੌਰ ਨੇ ਡੁੱਡੇ ਨੂੰ ਭੇਜਿਆ, "ਜਾ ਵੇ, ਲੱਛੋ ਨੂੰ ਸੱਦ ਕੇ ਲਿਆ, ਉਸ ਨੂੰ ਆਖੀਂ ਲੀੜਾ ਲਈ ਆਵੇ, ਦਾਣੇ ਲੈ ਜਾਵੇ।" ਸਹਿਮੀ-ਸਹਿਮੀ ਲੱਛੋ ਆਈ। "ਖੌਰੇ ਸਰਦਾਰ ਕੀ ਆਖੇਗਾ? ਮਰਨ ਵਾਲਾ ਉਹਦਾ ਕਰਜ਼ਾ ਲੈ ਕੇ ਮਰ ਗਿਆ ਏ, ਸਰਦਾਰ ਹੁਣ ਸਾਡੇ ਅੰਗੂਠੇ ਲੁਆਏਗਾ।" ਸਾਰੇ ਰਾਹ ਉਹ ਇਹਾ ਸੋਚਦੀ ਆਈ। ਬਸੰਤ ਕੌਰ ਨੇ ਪਹਿਲਾਂ ਹੀ ਜਾਂਚ ਕੇ ਮਣਕ ਪੱਕੇ ਦਾਣੇ ਇੱਕ ਚਾਦਰ 'ਚ ਪਾ ਛੱਡੇ ਸੀ। ਉਹਨੇ ਜਾਣ ਕੇ ਨਹੀਂ ਸਨ ਤੋਲੇ, ਉਹਦੇ ਖ਼ਿਆਲ ਵਿੱਚ ਪੁੰਨ-ਦਾਨ ਤੋਲ ਕੇ ਨਹੀਂ ਕਰਨਾ ਚਾਹੀਦਾ। "ਖ਼ੈਰ ਹੋਵੇ ਸਰਦਾਰ।" ਲੱਛੋ ਅਸੀਸ ਦੇ ਕੇ ਵਿਹੜੇ ਦੇ ਵਿੱਚ ਭੋਏਂ 'ਤੇ ਬਹਿ ਗਈ। ਲੱਖਾ ਸਿੰਘ ਸਾਹਮਣੇ ਮੰਜੇ 'ਤੇ ਬੈਠਾ ਸੀ। "ਆਓ, ਉੱਠੋ, ਆਪਣੇ ਹੱਥੀਂ ਇਹਦੀ ਝੋਲੀ ਵਿੱਚ ਪਾ ਦਿਓ।" ਬਸੰਤ ਕੌਰ ਪੁੰਨ-ਦਾਨ ਮਾਲਕ ਦੇ ਹੱਥੋਂ ਕਰਵਾਉਣਾ ਚਾਹੁੰਦੀ ਸੀ। ਲੱਖਾ ਸਿੰਘ ਉੱਠਿਆ। ਉਹਨੇ ਦਾਣੇ ਚੁੱਕ ਕੇ ਲੱਛੋ ਦੇ ਲੀੜੇ ਵਿੱਚ ਪਲਟ ਦਿੱਤੇ। "ਸਰਦਾਰ, ਰੱਬ ਤੈਨੂੰ ਏਦੂੰ ਵੀ ਬਹੁਤਾ ਭਾਗ ਲਾਵੇ, ਸੁਖੀ ਵਸੇਂ, ਰੱਬ ਕਰੇ ਤੇਰੇ ਪਰਿਵਾਰ ਨੂੰ ਤੱਤੀ ਵਾ ਨਾ ਲੱਗੇ।" ਖਾਲੀ ਚਾਦਰ ਲੱਖਾ ਸਿੰਘ ਪਿਛਾਂਹ ਮੰਜੇ 'ਤੇ ਰੱਖਣ ਲੱਗਾ ਸੀ ਜਾਂ ਬਸੰਤ ਕੌਰ ਨੇ ਫਿਰ ਕਿਹਾ, "ਇਹ ਵੀ ਏਸੇ ਨੂੰ ਦੇ ਦਿਓ, ਨਾਲੇ ਬਾਕੀ ਗੱਲ ਵੀ ਕਹਿ ਦਿਓ ਸੂ। ਲੱਛੋ, ਜਾਣਦੀ ਏਂ ਸੂਬੇ ਸਿਰ ਕਿੰਨਾ ਕਰਜ਼ਾ ਸੀ?" ਮਾਫ਼ੀ ਦੇਣ ਲੱਗਿਆਂ ਵੀ ਲੱਖਾ ਸਿੰਘ ਨੇ ਅਹਿਸਾਨ ਜਤਾਉਣਾ ਜ਼ਰੂਰੀ ਸਮਝਿਆ। ਲੱਛੋ ਦਾ ਸੁਣ ਕੇ ਤਰਾਹ ਨਿਕਲ ਗਿਆ। ਉਹਦੇ ਦਿਲ ਦੀ ਧੜਕਣ ਦੂਣੀ ਹੋ ਗਈ ਤੇ ਹੱਥ ਪੈਰ ਕੰਬਣ ਲੱਗ ਪਏ। "ਓਹਾ ਹੋਈ ਜੋ ਮੈਂ ਸੋਚਦੀ ਆਉਂਦੀ ਸੀ। ਸਭ ਮਾਫ਼।" ਲੱਖਾ ਸਿੰਘ ਨੇ ਖੱਬਾ ਹੱਥ ਇਉਂ ਛਣਕਿਆ ਜਿਵੇਂ ਕੁਝ ਨਾਲੋਂ ਝਾੜ ਕੇ ਹੇਠਾਂ ਸੁੱਟੀਦਾ ਹੈ। "ਮਾਫ਼?" ਹੈਰਾਨੀ ਨਾਲ ਲੱਛੋ ਦਾ ਮੂੰਹ ਅੱਡਿਆ ਰਹਿ ਗਿਆ। "ਹਾਂ, ਸਭ ਸੂਬੇ ਦੇ ਨਾਲ ਗਿਆ। ਅਖੇ ਜਿੱਧਰ ਗਈਆਂ ਬੇੜੀਆਂ, ਉੱਧਰੇ ਗਏ ਮਲਾਹ। ਆਹ ਲੈ ਉਹਦਾ ਕਾਗਤ।" ਜੇਬ ਵਿੱਚੋਂ ਕਾਗਜ਼ ਕੱਢ ਕੇ ਲੱਖਾ ਸਿੰਘ ਨੇ ਲੱਛੋ ਦੇ ਸਾਹਮਣੇ ਸੁੱਟ ਦਿੱਤਾ। ਬਸੰਤ ਕੌਰ ਦੇ ਜ਼ੋਰ ਦੇਣ ਉੱਤੇ ਉਹਨੇ ਉਹ ਕਾਗਜ਼ ਛਾਂਟ ਕੇ ਕੱਢ ਰੱਖਿਆ ਸੀ। "ਬੈਂਕੇ ਸ਼ਾਹ ਤੋਂ ਪੜ੍ਹਾ ਕੇ ਵੇਖ ਲਈਂ ਤੇ ਫਿਰ ਘਰ ਜਾ ਕੇ ਸਾੜ ਦੇਈਂ। ਸਰਦਾਰਾ, ਤੇਰਾ ਭਲਾ ਹੋਵੇ। ਤੂੰ, ਤੂੰ।" ਲੱਛੋ ਨੂੰ ਸੁੱਝਦਾ ਨਹੀਂ ਸੀ ਕਿ ਉਹ ਕਿੰਨ੍ਹਾਂ ਸ਼ਬਦਾਂ ਰਾਹੀਂ ਸਰਦਾਰ ਨੂੰ ਅਸੀਸਾਂ ਦੇਵੇ। ਉਹਦੀਆਂ ਅੱਖਾਂ ਵਿੱਚੋਂ ਬੇਮੁਹਾਰੇ ਹੰਝੂ ਵਹੇ ਜਾ ਰਹੇ ਸਨ। ਅੰਤ ਉਹਨੇ ਸ਼ਰਧਾ ਵਜੋਂ ਸਰਦਾਰ ਵੱਲ ਮੂੰਹ ਕਰਕੇ ਧਰਤੀ 'ਤੇ ਮੱਥਾ ਟੇਕ ਦਿੱਤਾ। "ਜੁਗ-ਜੁਗ ਜੀਵੇਂ ਸਰਦਾਰ, ਰੱਬ ਪੋਤਰਿਆਂ ਦੇ ਭਾਗ ਲਾਵੇ। ਤੂੰ, ਤੂੰ ਕੋਈ ਸਤਜੁਗੀ ਜੀਅ ਜੰਮਿਆ ਏਂ ਸਰਦਾਰ, ਬੱਗਾ ਸਹੁੰ ਦੇ ਘਰ। ਮੇਰੇ ਭੁੱਖੇ ਬੱਚੇ ਤੈਨੂੰ ਅਸੀਸਾਂ ਦੇਣਗੇ। ਇੱਕ ਕਾਲਕ ਦਾਸਣੀ 'ਤੇ ਰਹਿਮ ਕੀਤਾ ਈ ਸਰਦਾਰਾ, ਰੱਬ ਤੇਰੇ 'ਤੇ ਰਹਿਮ ਕਰੇ, ਤੈਨੂੰ ਤੱਤੀ ਵਾ ਨਾ ਲੱਗੇ।"
ਹੱਛਾ, ਹੋਰ ਸੁਣ, ਬਹਾਲੀ ਨੂੰ ਸਾਡੇ ਡੰਗਰਾਂ ਮਗਰ ਲਾ ਦੇ, ਹਰ ਮਹੀਨੇ ਉਹਦੇ ਬਦਲੇ ਤੈਨੂੰ ਮਣ ਦਾਣੇ ਮਿਲ ਜਾਇਆ ਕਰਨਗੇ। ਬਾਕੀ ਉਹਦੇ ਹਾਣੀਆਂ ਨੂੰ ਤਾਂ ਲੋਕ 20 ਸੇਰ ਦਿੰਦੇ ਨੇ, ਪਰ ਤੇਰੇ ਲਿਹਾਜ਼ ਕਰਕੇ ਤੈਨੂੰ ਮਣ ਪੱਕੇ ਮਹੀਨਾ। ਤੇਰੇ ਉੱਤੇ ਤੇਰੀ ਸਰਦਾਰਨੀ ਦਿਆਲ ਏ। ਆਖ਼ਰੀ ਵਾਕ ਲੱਖਾ ਸਿੰਘ ਨੇ ਬਸੰਤ ਕੌਰ ਨੂੰ ਖੁਸ਼ ਕਰਨ ਵਾਸਤੇ ਕਿਹਾ। ਸਰਦਾਰਨੀ ਸਾਡੀ ਤਾਂ ਸਵੇਰ ਦੇ ਨਾਂ ਲੈਣ ਵਾਲੀ ਏ, ਰੱਬ ਇਹਦਾ ਸੁਹਾਗ ਸਹੀ ਸਲਾਮਤ ਰੱਖੇ। ਲੱਛੋ ਦੇ ਧੁਰ ਹਿਰਦਿਓਂ ਅਸੀਸਾਂ ਨਿਕਲ ਰਹੀਆਂ ਸਨ। ਡੁੱਡਿਆ, ਬੰਨ੍ਹ ਕੇ ਚੁਕਾ ਦੇ ਵੇ, ਬਸੰਤ ਕੌਰ ਨੇ ਹੁਕਮ ਕੀਤਾ। ਅੰਮਾ, ਮੈਂ ਛੱਡ ਆਵਾਂ? ਡੁੱਡੇ ਨੇ ਦਾਣਿਆਂ ਦੀ ਪੰਡ ਬਣਾਉਂਦਿਆਂ ਕਿਹਾ। ਨਹੀਂ ਪੁੱਤ, ਤੂੰ ਮੇਰੇ ਸਿਰ 'ਤੇ ਧਰ ਦੇ। ਕਿਹਾ ਨਹੀਂ ਜਾ ਸਕਦਾ ਕਿ ਬਸੰਤ ਕੌਰ ਦੇ ਦਿਲ ਵਿੱਚ ਕੀ ਆਈ। ਲੱਛੋ ਪੰਡ ਚੁੱਕ ਕੇ ਤੁਰਨ ਲੱਗੀ ਤਾਂ ਬਸੰਤ ਕੌਰ ਨੇ ਅੱਗੇ ਵਧ ਕੇ ਲੱਛੋ ਦੇ ਪੈਰੀਂ ਹੱਥ ਲਾ ਦਿੱਤਾ। ਸਰਦਾਰਨੀ, ਤੂੰ ਇਹ ਕੀ ਕੀਤਾ? ਲੱਛੋ ਤ੍ਰਭਕ ਕੇ ਪਿਛਾਂਹ ਹਟ ਗਈ। ਮੇਰੇ ਗਰੀਬਣੀ ਦੇ ਸਿਰ ਇੰਨਾ ਭਾਰ ਚਾੜ੍ਹ ਦਿੱਤਾ ਈ, ਮੈਂ ਤਾਂ ਤੇਰੇ ਪੈਰਾਂ ਦੀ ਧੂੜ ਆਂ, ਤੇਰਾ ਗੋਹਾ ਕੂੜਾ ਕਰਨ ਵਾਲੀ। ਲੱਛੋ, ਤੂੰ ਵੀ ਰੱਬ ਦਾ ਰੂਪ ਏਂ। ਆਂਹਦੇ ਨੇ ਗਰੀਬਾਂ ਦੀ ਰੱਬ ਛੇਤੀ ਸੁਣਦਾ ਏ। ਮੈਨੂੰ ਅਸੀਸ ਦੇ, ਮੈਂ ਇਹਨਾਂ ਦੇ ਹੱਥਾਂ ਵਿੱਚ ਜਾਵਾਂ, ਇਹਨਾਂ ਦੀ ਵੱਡੀ ਉਮਰ ਹੋਵੇ, ਇਹ ਪੁੱਤਾਂ ਪੋਤਰਿਆਂ ਦੀਆਂ ਖੁਸ਼ੀਆਂ ਵੇਖਣ। ਬਸੰਤ ਕੌਰ ਸੱਚੇ ਦਿਲੋਂ ਪਤੀ ਦਾ ਸੁੱਖ ਲੋਚਦੀ ਸੀ। ਲੱਛੋ ਅਸੀਸਾਂ ਦਿੰਦੀ ਤੁਰ ਗਈ ਤੇ ਬਸੰਤ ਕੌਰ ਅੰਦਰ ਮੰਜੇ 'ਤੇ ਮੂਧੇ ਮੂੰਹ ਪੈ ਕੇ ਰੋਣ ਲੱਗ ਪਈ। ਉਹਦੇ ਹੰਝੂ ਪਰਨਾਲੇ ਵਾਂਗ ਵਹਿ ਰਹੇ ਸਨ। ਹੱਡਕੋਰਿਆਂ ਨਾਲ ਉਹਦੀ ਖੱਲ ਵਿੱਚ ਸਾਹ ਨਹੀਂ ਸੀ ਮਿਆਉਂਦਾ। ਲੱਖਾ ਸਿੰਘ ਵੇਖ ਕੇ ਹੈਰਾਨ ਰਹਿ ਗਿਆ। ਉਹ ਸਮਝ ਨਾ ਸਕਿਆ ਕਿ ਬਸੰਤ ਕੌਰ ਦੇ ਦਿਲ ਵਿੱਚ ਕੀ ਆਈ ਹੈ। ਸ਼ਾਇਦ ਬਸੰਤ ਕੌਰ ਆਪ ਵੀ ਇਸ ਦਾ ਸਹੀ ਉੱਤਰ ਨਾ ਦੇ ਸਕਦੀ। ਲੱਖਾ ਸਿੰਘ ਮਗਰੇ ਗਿਆ। ਉਹਨੇ ਦੋਹਾਂ ਬਾਹੀਂ ਤੋਂ ਫੜ ਕੇ ਬਸੰਤ ਕੌਰ ਨੂੰ ਉਠਾਉਣ ਦਾ ਯਤਨ ਕਰਦਿਆਂ ਕਿਹਾ, ਸਮਝ ਨਹੀਂ ਪੈਂਦੀ ਤੈਨੂੰ ਅੱਜ ਕੀ ਹੋ ਗਿਆ ਏ, ਉੱਠ ਕੇ ਦੱਸ ਖਾਂ। ਮੈਨੂੰ ਕੁਝ ਨਾ ਕਹੋ, ਮੇਰਾ ਦਿਲ ਹੌਲਾ ਹੋ ਲੈਣ ਦਿਓ। ਤੁਸੀਂ ਜਾ ਕੇ ਡਾਕਟਰ ਲਿਆਓ ਤੇ ਉੱਥੋਂ ਖਾਣਾ ਪੀਣਾ ਕੁਝ ਨਹੀਂ। ਬਸੰਤ ਕੌਰ ਦੇ ਦਿਲ ਵਿੱਚ ਪਤੀ ਦੀ ਚਿੰਤਾ ਵਧੇਰੇ ਸੀ। ਲਾਚਾਰ ਲੱਖਾ ਸਿੰਘ ਬਸੰਤ ਕੌਰ ਨੂੰ ਉਵੇਂ ਪਈ ਛੱਡ ਕੇ ਤੁਰ ਗਿਆ। ਸਾਰੇ ਰਾਹ ਉਹ ਉਸੇ ਬਾਰੇ ਸੋਚਦਾ ਰਿਹਾ। ਅੱਜ ਪਹਿਲੇ ਦਿਨ ਉਹਨੇ ਸਵਰਨੀ ਤੇ ਬਸੰਤ ਕੌਰ ਦੇ ਪਿਆਰ ਦਾ ਮੁਕਾਬਲਾ ਕੀਤਾ। ਆਪਣੇ ਵਿੱਚ ਹਰ ਪੱਖ ਤੋਂ ਬਹਿਸ ਕਰਕੇ ਉਹ ਇਸ ਸਿੱਟੇ 'ਤੇ ਪੁੱਜਾ ਕਿ ਦੂਸਰਾ ਵਿਆਹ ਕਰਨ ਦੀ ਉਹਨੇ ਗਲਤੀ ਕੀਤੀ ਹੈ। ਵੇਖੀਏ ਉਹਦੇ ਇਹ ਵਿਚਾਰ ਕਿੰਨਾ ਚਿਰ ਥਿਰ ਰਹਿੰਦੇ ਹਨ। 10 ਵੱਜਦੇ ਤੱਕ ਲੱਖਾ ਸਿੰਘ ਡਾਕਟਰ ਨੂੰ ਲੈ ਕੇ ਆ ਗਿਆ। ਉਹਦੇ ਹੁਕਮ ਅਨੁਸਾਰ ਚੌਕੀਦਾਰ ਨੇ ਘਰ-ਘਰ ਜਾ ਕੇ ਲੋਕਾਂ ਨੂੰ ਸੁਣਾ ਦਿੱਤਾ, ਵੇਖੋ ਭਈ, ਸਾਰੇ ਧਿਆਨ ਨਾਲ ਸੁਣ ਲਵੋ, ਸਰਦਾਰ ਲੱਖਾ ਸੌ ਨੇ ਡਾਕਟਰ ਲਿਆਂਦਾ ਏ। ਸਾਰੇ ਜੀਅ ਉਹਦੀ ਬੈਠਕ ਵਿੱਚ ਜਾ ਕੇ ਟੀਕੇ ਲੁਆ ਲਓ। ਕਿਸੇ ਦਾ ਕੋਈ ਪਾਈ ਪੈਸਾ ਨਹੀਂ ਲੱਗੇਗਾ। ਟੀਕਾ ਵੀ ਮੁਫ਼ਤ ਤੇ ਦਵਾਈ ਵੀ ਮੁਫ਼ਤ। ਦਵਾਈਆਂ ਦਾ ਮੁੱਲ ਤੇ ਡਾਕਟਰ ਦੀ ਫੀਸ ਸਭ ਖਰਚ ਸਰਦਾਰ ਲੱਖਾ ਸਹੁੰ ਸ਼ਾਹ ਆਪਣੇ ਪੱਲਿਓਂ ਦੇਵੇਗਾ। ਸਾਰੇ ਪਿੰਡ ਦੇ ਲੋਕਾਂ ਨੇ ਟੀਕੇ ਲੁਆਏ। ਸਾਰਾ ਦਿਨ ਲੱਖਾ ਸਿੰਘ ਦੀ ਬੈਠਕ ਅੱਗੇ ਭੀੜ ਲੱਗੀ ਰਹੀ। ਡਾਕਟਰ ਟੀਕਾ ਲਾ ਕੇ ਕੁਝ ਹਦਾਇਤਾਂ ਕਰਦਾ ਤੇ ਨਾਲ ਦਵਾਈਆਂ ਦੀਆਂ ਪੁੜੀਆਂ ਦਿੱਤੀ ਜਾਂਦਾ। ਸਾਰੇ ਪਿੰਡ ਵਿੱਚ ਲੱਖਾ ਸਿੰਘ ਦੀ ਜੈ ਜੈ ਹੋ ਗਈ। ਗਰੀਬਾਂ ਦਾ ਮੂੰਹ ਥੱਕਦਾ ਨਹੀਂ ਸੀ ਅਸੀਸਾਂ ਦਿੰਦਿਆਂ ਦਾ। ਸਿਰਫ਼ ਦੋ ਤਿੰਨ ਜੱਟ ਟੀਕਾ ਲੁਆਉਣ ਨਾ ਆਏ। ਉਹਨਾਂ ਦੇ ਅੰਦਰ ਇੱਕ ਕਿਸਮ ਦਾ ਰੰਘੜਊ ਸੀ ਕਿ ਅਸੀਂ ਸ਼ਰੀਕ ਦਾ ਅਹਿਸਾਨ ਕਿਉਂ ਝੱਲੀਏ। ਤੇ ਬਸੰਤ ਕੌਰ, ਉਹ ਸਾਰਾ ਦਿਨ ਆਪਣੇ ਅੰਦਰ ਬੈਠੀ ਹੱਥ ਜੋੜ ਕੇ ਅਰਦਾਸਾਂ ਕਰਦੀ ਰਹੀ। ਸਹਿਜ-ਸਹਿਜ ਬਿਮਾਰੀ ਦੀ ਕਰੋਪੀ ਖ਼ਤਮ ਹੋ ਗਈ, ਪਰ ਇੱਕ ਮਹੀਨੇ ਵਿੱਚ 1100 ਦੀ ਵਸੋਂ ਵਾਲੇ ਛੋਟੇ ਜਿਹੇ ਪਿੰਡ ਵਿੱਚੋਂ ਨਿੱਕੇ ਵੱਡੇ 62 ਜੀਅ ਤੁਰ ਗਏ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।